ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਨਾਲ ਜੁੜੇ ਹੋਏ ਸਾਰੇ ਵਰਕਰ ਸਾਹਿਬਾਨ, ਸਾਰੇ ਆਗੂ ਸਾਹਿਬਾਨ, ਇਸ ਗੱਲ ਨੂੰ ਪੂਰਾ ਗੌਰ ਦੇ ਨਾਲ ਸਮਝਿਓ, ਸੁਣਿਓ ਤੇ ਅਮਲ ਕਰਿਓ। ਜਿਹੜੀ ਅੱਜ ਇਹ ਵੀਡੀਓ ਪਾਉਣ ਦਾ ਪਰਪਸ ਕੀ ਹੈ? ਅੱਜ ਅਸੀਂ ਇਹ ਵੀਡੀਓ ਇਸ ਪਰਪਸ ਲਈ ਪਾ ਰਹੇ ਹਾਂ ਕਿ ਅੱਜ ਤੋਂ, ਅੱਜ ਅਸੀਂ ਦੋ ਤਰੀਕ ਚ ਹਾਂ, ਦੋ ਜੁਲਾਈ ਚ, ਤੇ ਦਸ ਜੁਲਾਈ ਤੋਂ ਬਾਅਦ ਜਿੰਨੇ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਸਾਡੇ ਕਾਰਕੁਨਾਂ ਨੂੰ, ਸਾਡੇ ਵੀਰਾਂ ਨੂੰ, ਸਾਡੇ ਦੋਸਤਾਂ ਨੂੰ, ਸਾਡੇ ਕਿਸਾਨ ਭਰਾਵਾਂ ਨੂੰ ਆਇਡੈਂਟੀ ਕਾਰਡ ਇਸ਼ੂ ਹੋਏ ਨੇ, ਦਸ ਜੁਲਾਈ ਤੋਂ ਬਾਅਦ ਸਾਰੇ ਦੇ ਸਾਰੇ ਆਇਡੈਂਟੀ ਕਾਰਡ ਖਤਮ ਹੋ ਜਾਣੇ ਆ। ਉਸ ਤੋਂ ਪਹਿਲਾਂ ਪਹਿਲਾਂ ਅੱਜ ਵੀਡੀਓ ਦੇ ਮਾਧਿਅਮ ਤੋਂ ਅਸੀਂ ਅਪੀਲ ਕਰਦੇ ਹਾਂ ਕਿ ਅਸੀਂ ਇੱਕ ਪ੍ਰੋਗਰਾਮ ਬਣਾਇਆ ਕਿ ਸਾਰੇ ਦੇ ਸਾਰੇ ਕਾਰਡ ਰੀਨਿਊ ਕੀਤੇ ਜਾਣ। ਉਹਨਾਂ ਵੀਰਾਂ ਨੂੰ ਸਾਡੀ ਅਪੀਲ ਆ, ਜਿਨ੍ਹਾਂ ਕੋਲ ਵੀ ਜਥੇਬੰਦੀ ਦੇ ਕਾਰਡ ਨੇ, ਉਹ ਸਾਰੇ ਦੇ ਸਾਰੇ ਕਾਰਡ ਇਸ ਦਸ ਤਰੀਕ ਤੋਂ ਪਹਿਲਾਂ ਪਹਿਲਾਂ ਖਨੌਰੀ ਬਾਰਡਰ ਦੇ ਉੱਤੇ ਅਸੀਂ ਇੱਥੇ ਬੈਠੇ ਹਾਂ, ਇੱਥੇ ਸਾਡਾ ਦਫ਼ਤਰ ਹੈ, ਇੱਥੇ ਸਾਡੇ ਆਗੂ ਸਾਹਿਬਾਨਾਂ ਦੀ ਡਿਊਟੀ ਲਾਵਾਂਗੇ, ਉਹ ਬੈਠਣਗੇ। ਕਿਰਪਾ ਕਰਕੇ ਉਹਨਾਂ ਕੋਲੇ ਇਹ ਸਾਰੇ ਦੇ ਸਾਰੇ ਕਾਰਡ ਜਮ੍ਹਾਂ ਕਰਵਾਓ ਤੋਂ ਪਹਿਲਾਂ ਪਹਿਲਾਂ। ਜਿਨ੍ਹਾਂ ਵੀਰਾਂ ਦੇ ਕਾਰਡ ਸਾਡੇ ਕੋਲੇ ਜਮ੍ਹਾਂ ਆ ਗਏ, ਉਹਨਾਂ ਦੇ ਹੀ ਕਾਰਡ ਅਸੀਂ ਦੁਬਾਰਾ ਉਹਨਾਂ ਕਾਰਡਾਂ ਨੂੰ ਹੀ ਰੀਨਿਊ ਕਰਕੇ ਅੱਗੇ ਦੁਬਾਰਾ ਦੇਵਾਂਗੇ, ਇੱਕ ਕਿਸਮ ਦੇ ਕਾਰਡ ਦੇਵਾਂਗੇ, ਤਾਂ ਕਿ ਅੱਜ ਕਦੇ ਕੋਈ ਕਿਹੋ ਜਿਹਾ ਛਪਾਈ ਬੈਠਾ, ਕੋਈ ਕਿਹੋ ਜਿਹਾ ਬਣਾਈ ਬੈਠਾ ਹੈ, ਇਹਨੂੰ ਕੰਟਰੋਲ ਕਰਕੇ ਇੱਕ ਜਥੇਬੰਦੀ ਦਾ ਪ੍ਰੋਟੋਕੋਲ ਦੇ ਮੁਤਾਬਕ, ਇੱਕ ਸਿਸਟਮ ਦੇ ਮੁਤਾਬਕ ਕਾਰਡ ਜਾਣਗੇ। ਸੋ ਇਸ ਲਈ ਅਪੀਲ ਹੈ ਕਿ ਜਿਹੜੇ ਵੀਰ ਦਾ ਦਸ ਜੁਲਾਈ ਤੱਕ ਸਾਡੇ ਕੋਲੇ ਕਾਰਡ ਜਮ੍ਹਾਂ ਹੋ ਗਿਆ, ਉਹਨਾਂ ਦੇ ਰੀਨਿਊ ਕਰਾਂਗੇ। ਜਿਹੜੇ ਵੀਰ ਦਾ ਕਾਰਡ ਦਸ ਜੁਲਾਈ ਤੱਕ ਸਾਡੇ ਕੋਲੇ ਜਮ੍ਹਾਂ ਨਹੀਂ ਹੁੰਦਾ, ਉਹ ਕੋਈ ਵੀਰ ਸਾਨੂੰ ਉਲਾਂਭਾ ਨਾ ਦੇਵੇ, ਕੋਈ ਸਾਡੇ ਤੇ ਇਤਰਾਜ਼ ਨਾ ਕਰੇ। ਉਸ ਤੋਂ ਬਾਅਦ ਉਹ ਬਾਕੀ ਰਹਿੰਦੇ ਸਾਰੇ ਦੇ ਸਾਰੇ ਕਾਰਡ ਆ ਜਿਹੜੇ, ਉਹ ਕੈਂਸਲ ਕਰ ਦਿੱਤੇ ਜਾਣਗੇ, ਕੋਈ ਕਾਰਡ ਫਿਰ ਮੰਨਣਯੋਗ ਨਹੀਂ ਹੋਏਗਾ। ਸੋ ਇਸ ਕਰਕੇ ਸਾਡੀ ਅਪੀਲ ਹੈ, ਜਿਹੜਾ ਵੀ ਵੀਰ ਕਿਤੇ ਕਾਰਡ ਜਮ੍ਹਾਂ ਕਰਵਾ ਕੇ ਜਾਵੇ, ਸਾਡੇ ਇੱਥੇ ਦਫ਼ਤਰ 'ਚ ਬੈਠੇ ਨੌਜਵਾਨ ਕੋਲੇ, ਵੀਰ ਕੋਲੇ, ਉਹ ਲਿਖਾ ਕੇ ਜਾਵੇ ਬਾਕਾਇਦਾ ਆਪਦਾ ਨੰਬਰ, ਟੈਲੀਫੋਨ ਨੰਬਰ ਉਹਦਾ, ਉਹਨੇ ਕਾਰਡ ਦੀ ਕਿੰਨੀ ਫੀਸ ਜਮ੍ਹਾਂ ਕਰਵਾਈ ਉਹ ਨੋਟ ਕਰਾ ਕੇ ਜਾਵੇ, ਆਪਦੇ ਸਾਈਨ ਕਰਕੇ ਜਾਵੇ, ਆਪਦਾ ਮੋਬਾਈਲ ਨੰਬਰ ਦੇ ਕੇ ਜਾਵੇ, ਆਪਦਾ ਜ਼ਿਲ੍ਹਾ, ਪਿੰਡ, ਬਲਾਕ, ਟੋਟਲ ਸਾਰਾ ਵੇਰਵਾ ਉਹ ਦੇ ਕੇ ਜਾਵੇ। ਔਰ ਜਿਹੜੀ ਫੀਸ ਜਮ੍ਹਾਂ ਕਰਵਾਈ, ਕਿਸ ਆਗੂ ਕੋਲ ਜਮ੍ਹਾਂ ਕਰਵਾਈ, ਇਹ ਵੀ ਉੱਥੇ ਇੱਕ ਕਾਲਮ ਹੋਏਗਾ, ਉਹ ਵੀ ਉਹਦੇ ਵਿੱਚ ਆਪਦੀ ਦਰਜ ਕਰਕੇ ਜਾਵੇ, ਤਾਂ ਕਿ ਸਾਨੂੰ ਪਤਾ ਲੱਗੇ।
ਕਿ ਕਿੰਨੇ ਲੋਕਾਂ ਦੀ ਇਹ ਕਾਰਡ ਬਣ ਚੁੱਕੇ ਨੇ। ਜਿਨ੍ਹਾਂ ਵੀਰਾਂ ਦੇ ਉਹ ਕਾਰਡ ਬਣੇ ਨੇ, ਉਹਨਾਂ ਨੂੰ ਫਿਰ ਅਸੀਂ ਮਾਨਤਾ ਦੇ ਕੇ ਇੱਕ ਪ੍ਰੋਪਰ ਯੂਨੀਫਾਰਮ ਦੇ ਤਹਿਤ, ਇੱਕ ਸਿਸਟਮ ਦੇ ਮੁਤਾਬਕ ਉਹ ਕਾਰਡ ਅਸੀਂ ਰੀਨਿਊ ਕਰਾਂਗੇ। ਸੋ ਇਸ ਕਰਕੇ ਮੇਰੀ ਬੇਨਤੀ ਆ ਫਿਰ ਦੁਬਾਰਾ ਕਿ ਮੈਂ ਦੁਬਾਰਾ ਹੰਬਲ ਰਿਕੁਐਸਟ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ, ਬਾਅਦ ਚ ਤੁਸੀਂ ਸਾਡੇ ਕੋਲੇ ਫਿਰ ਛੇ ਮਹੀਨਿਆਂ ਤੱਕ ਤੁਰੇ ਆਉਣਾ ਜੀ, ਮੈਨੂੰ ਤਾਂ ਪਤਾ ਨਹੀਂ ਲੱਗਿਆ ਜੀ, ਮੇਰਾ ਰਹਿ ਗਿਆ ਜੀ, ਮੇਰਾ ਰਹਿ ਗਿਆ। ਪਲੀਜ਼ ਇਹ ਰਹੇ ਨਾ, ਜਿਹਦਾ ਵੀ ਕਾਰਡ ਜਮ੍ਹਾਂ ਹੋਣ ਤੋਂ ਰਹਿ ਗਿਆ, ਉਹਨੂੰ ਕਾਰਡ ਰੀਨਿਊ ਨਹੀਂ ਹੋਣਾ ਉਸ ਤੋਂ ਬਾਅਦ, ਉਸ ਤੋਂ ਬਾਅਦ ਉਹ ਕਾਰਡ ਖਤਮ ਹੋ ਜਾਣਾ। ਜਿਨ੍ਹਾਂ ਨੇ ਵੀ ਕਾਰਡ ਰੀਨਿਊ ਕਰਾਉਣਾ ਹੈ, ਉਹ ਦਸ ਜੁਲਾਈ ਤੱਕ ਸਾਰੇ ਦੇ ਸਾਰੇ ਵੀਰ ਇੱਥੇ ਖਨੌਰੀ ਬਾਰਡਰ ਦੇ ਉੱਤੇ ਆ ਕੇ ਸਾਡੇ ਕੋਲੇ ਆਪਣੇ ਕਾਰਡ ਜਮ੍ਹਾਂ ਕਰਵਾਉਣ, ਤਾਂ ਕਿ ਉਹਨਾਂ ਨੂੰ ਉਹਦੇ ਮੁਤਾਬਕ ਫਿਰ ਅਸੀਂ ਇੱਕ ਪ੍ਰੋਪਰ ਸਿਸਟਮ ਦੇ ਰਾਹੀਂ ਕਾਰਡ ਦੇ ਸਕੀਏ। ਔਰ ਇਹ ਸਾਡੀ ਅਪੀਲ ਹੈ, ਇਸ ਅਪੀਲ ਨੂੰ ਪ੍ਰਵਾਨ ਕਰਿਓ। ਜਿਹੜੇ ਰਹਿ ਗਏ, ਫਿਰ ਇਤਰਾਜ਼ ਨਾ ਕਰਿਓ ਕਿ ਬਈ ਸਾਡਾ ਕਾਰਡ ਰਹਿ ਗਿਆ, ਉਹਨਾਂ ਨੂੰ ਕਾਰਡ ਫਿਰ ਦਿੱਤੇ ਨਹੀਂ ਜਾਣੇ। ਇਹ ਅਪੀਲ ਇੱਕ ਵਾਰੀ ਉਹਨਾਂ ਵੀਰਾਂ ਵਾਸਤੇ ਹੈ ਜਿਨ੍ਹਾਂ ਨੂੰ ਕਾਰਡ ਕਾਰਡ ਪਹਿਲਾਂ ਜਾਰੀ ਹੋ ਚੁੱਕੇ ਨੇ, ਉਹਨਾਂ ਵੀਰਾਂ ਨੂੰ ਉਹਨਾਂ ਦੇ ਕਾਰਡ ਰੀਨਿਊ ਕਰਨ ਦੀ ਹੈ। ਹਾਂ, ਨਵੇਂ ਬਣਾਉਣੇ ਆ ਜਿਹੜੇ, ਇਹਨਾਂ ਦੇ ਰੀਨਿਊ ਕਰਨ ਤੋਂ ਬਾਅਦ ਫਿਰ ਅਗਲਾ ਪ੍ਰੋਗਰਾਮ ਅਸੀਂ ਨਵੇਂ ਕਾਰਡ ਜਿਹੜੇ ਇਸ਼ੂ ਕਰਨੇ ਆ, ਉਹਦੇ ਤੇ ਵੀ ਅਸੀਂ ਮੀਟਿੰਗ ਕਰਕੇ ਫੈਸਲਾ ਲਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।